ਚਿੱਟੇ ਦੇ ਵੱਡੇ ਵੱਡੇ ਵਾਅਦੇ ਕਰਦੇ ਹੋ, ਮੈਂ ਚਿੱਟਾ ਫੜਾਉਣਾ ਆ। ਚਲੋ, ਸ਼ਰੇਆਮ ਪੱਤਾ ਵੇਚਿਆ। ਪਹਿਲਾਂ ਵੀ ਮੈਂ ਫੜਾਇਆ ਸੀ।
ਕਾਹਦਾ ਪੱਤਾ ਸੀ ਉਹ?
ਸਿਗਨੇਚਰ ਦਾ। ਹੁਣ ਪੱਤਾ ਦਿੱਤਾ ਇਹਨੇ 1 ਘੰਟਾ ਪਹਿਲਾਂ। ਭੱਠਾ ਬਸਤੀ ਚ ਵਗ ਜਾਓ, ਬੋਲੋ ਕਿੰਨੇ ਪੱਤੇ ਲੈਣੇ ਆ ਤੁਸੀਂ? ਆ ਮੈਂ ਦਵਾਉਣਾ ਭੱਠਾ ਬਸਤੀ ਚੋਂ ਪੱਤੇ। ਕਿੱਥੇ ਚਿੱਟਾ ਬੰਦ ਹੋ ਗਿਆ? ਕਿਹੜਾ ਕਹਿੰਦਾ ਚਿੱਟਾ ਬੰਦ ਹੋ ਗਿਆ? ਮੇਰਾ ਮੁੰਡਾ ਨਸ਼ੇ ਕਰਦਾ ਹੈ। ਮੇਰੇ ਮੁੰਡੇ ਨੂੰ ਨਸ਼ਾ ਸਰੇਆਮ। ਪਹਿਲਾਂ ਮੈਂ ਆਪਦਾ ਇੱਕ ਬੇਟਾ ਖੋ ਲਿਆ, ਬਣਾਉਣ ਚੱਲਿਆ ਸੀ, ਹੁਣ ਚੈਲੰਜ ਕਰਕੇ ਫੜਾਇਆ ਸੀ, ਪਰ ਇਹ ਸਰਕਾਰਾਂ ਗੰਦੀਆਂ ਨੇ, ਫੇਰ ਜ਼ਮਾਨਤ ਕਰਤੀ, ਫੇਰ ਉਹਨੂੰ ਜ਼ਮਾਨਤ ਦਿੱਤੀ। ਕੀ ਨਹੀਂ ਫੜਿਆ ਸੀ?
ਇਹ ਰੋਜ਼ ਤਾਂ ਪਿੰਡ ਸੈਮੀਨਾਰ ਕਰਦੇ ਵੀ ਨਸ਼ਾ
ਕੋਈ ਕੁਛ ਨਹੀਂ ਨਸ਼ਾ ਬੰਦ ਹੋਇਆ। ਮੇਰੇ ਨਾਲ ਜਦੋਂ ਮਰਜ਼ੀ ਆਓ। ਆ ਪੱਤਾ ਫੜਿਆ ਅੱਜ ਅਸੀਂ। ਮਾਨ ਸਾਹਿਬ, ਆ ਮੇਰੀ ਸੁਣਦੇ ਹੋ? ਆ ਪੱਤਾ ਅੱਜ ਫੜਿਆ, ਮੈਂ ਦਿੰਦਾ ਸਬੂਤ। ਚਲੋ, ਆ ਭੱਠਾ ਬਸਤੀ ਚ ਚਾਹੇ 1000 ਪੱਤਾ ਲੈ ਲਓ, ਜਿੰਨੇ ਮਰਜ਼ੀ ਲੈ ਲਓ।
ਕਿੰਨਾ ਕੁ ਵਿਕਦਾ ਮਾਨਸਾ ਚ?
ਵਾਧੂ ਨਸ਼ਾ, ਜਿੰਨਾ ਮਰਜ਼ੀ ਲੈ ਲਓ ਜੀ, ਚਾਹੇ 100 ਪੱਤਾ ਲੈ ਲਓ। ਕੱਲੀ ਕੱਲੀ ਦੁਕਾਨ ਤੇ ਨਸ਼ਾ ਵਿਕਦਾ ਹੈ। ਇਹਨਾਂ ਨਸ਼ੇੜੀਆਂ ਨੂੰ ਚੱਕੋ, ਚੱਕ ਕੇ ਇਹਨਾਂ ਨੂੰ ਪੁੱਛੋ ਕਿਹੜਾ ਵੇਚਦਾ ਹੈ। ਮੈਂ ਉਸੇ ਦਾ ਵੀ ਚੱਲਿਆ ਵੀ ਤੇਰੇ ਨਾਲ ਮੈਂ ਕੀ ਕੀਤੀ ਸੀ ਉੱਥੇ, ਵੀ ਅੱਜ ਤੂੰ ਕੀ ਕਰਾਉਣੀ ਹੈ। ਤੇ ਸਰੇਆਮ ਵੇਚਦਾ ਹੈ। ਜਿੰਨੇ ਮਰਜ਼ੀ ਲੈ ਲਓ, ਅੱਜ ਮੈਂ ਸਬੂਤ ਦਿੰਨਾ। ਅੱਜ ਪੱਤਾ ਵੇਚਿਆ, ਮੇਰੀ ਜੇਬ 'ਚ ਹੈਗਾ, ਘਰੇ ਪਿਆ ਹੈਗਾ। ਇੱਕ ਪੱਤਾ ਅੱਜ ਲਿਆਇਆ, ਉਹਨੇ 250 ਰੁਪਿਆ ਲਿਆ ਪੱਤੇ ਦਾ ਮੇਰੇ ਮੁੰਡੇ ਤੋਂ। ਇਹਨਾਂ ਲੋਕਾਂ ਨੇ ਮੇਰਾ ਘਰ ਪੱਟਿਆ। ਪਹਿਲਾਂ ਮੈਂ ਇੱਕ ਜਵਾਕ ਖੋਹ ਲਿਆ, ਇਹ ਇੱਕ ਰਹਿ ਗਿਆ, ਇਹ ਉਹਨਾਂ ਨੂੰ ਵੀ ਮਾਰਨਾ ਚਾਹੁੰਦੇ ਨੇ। ਮਾਨ ਸਾਹਿਬ, ਕਿਤੇ ਇਹਨਾਂ ਫੋਕੇ ਵਾਅਦੇ ਨਾ ਕਰੋ, ਕੋਈ ਚਿੱਟਾ ਬੰਦ ਨਹੀਂ ਹੋਇਆ। ਮੈਂ ਸਬੂਤ ਦਿੰਦਾ। ਐਮਐਲਏ ਸਾਹਿਬਾਨ ਪਰਸੋਂ ਚੌਥੇ ਸਾਨੂੰ ਬੁਲਾਇਆ ਸੀ ਵੀ ਚਿੱਟਾ ਫੜਾਓ। ਮੈਂ ਐਸਐਚਓ ਨੂੰ ਦਰਖਾਸਤ ਦਿੱਤੀ, ਐਸਐਚਓ ਦੀ ਗੱਡੀ ਨਹੀਂ ਆਈ। ਮੈਂ ਕਾਲਜ ਰੋਡ ਤੇ ਚਿੱਟਾ ਫੜ ਲਿਆ, ਖਾਲ ਤੇ ਪੱਤੇ ਫੜੇ। ਮੈਂ ਇੰਨੇ ਵਾਰੀ ਐਸਐਚਓ ਨੂੰ ਬੇਨਤੀ ਕਰਿਆ ਵੀ ਮੇਰਾ ਘਰ ਪੱਟਿਆ ਗਿਆ ਜਨਾਬ, ਇਹ ਬੰਦੇ ਚੱਕੋ। ਐਸਐਚਓ ਨੇ ਮੇਰੀ ਕੋਈ ਨਹੀਂ ਸੁਣੀ, C2 ਵਾਲੇ ਨੇ। ਅੱਜ ਮੈਂ ਪੱਤਾ ਤੁਹਾਨੂੰ ਫੜਾਉਣਾ, ਮੇਰੇ ਲਵੇ ਹੱਥ ਜੇਬ 'ਚ, ਲਿਆਉਣਾ ਮੈਂ ਘਰੋਂ। ਕੀਤਾ ਪੱਤਾ ਮੇਰੇ ਮੁੰਡੇ ਨੂੰ ਕੀਤਾ।
ਝੋਟੇ ਨੂੰ ਕਹਿੰਦੇ ਐਵੇਂ ਹੀ ਬੋਲੀ ਜਾਂਦਾ ਰਹਿੰਦਾ ਉਹ।
ਉਹ ਐਵੇਂ ਹੀ ਬੋਲੀ ਜਾਂਦਾ, ਭਗਵੰਤ ਮਾਨ ਨੂੰ ਕੌਣ ਪੁੱਛਦਾ ਯਾਰ? ਕੋਈ ਕਿਤੇ ਕੁਛ ਨਹੀਂ। ਇਹ ਲੋਕਾਂ ਨੂੰ ਚੁੱਪ ਕਰਾਉਂਦੇ ਨੇ, ਜੇ ਕੋਈ ਬੋਲਦਾ ਉਹਤੇ ਪਰਚਾ ਦੇ ਦਿੰਦੇ ਨੇ, ਅੰਦਰ ਕਰ ਦਿੰਦੇ ਨੇ। ਕੋਈ ਕੁਛ ਨਹੀਂ ਹੈਗਾ ਯਾਰ ਕਿਤੇ। ਅੱਕਿਆ ਹੋਇਆ ਬੋਲਦਾ ਮੈਂ। ਸਾਡਾ ਜਲੂਸ ਨਿਕਲਦਾ, ਸਾਡੇ ਵਾਰਡ ਦਾ ਬੇੜਾ ਗਰਕ ਹੋਇਆ ਪਿਆ। ਆ ਕੇ ਮੇਰੇ ਨਾਲ ਚਲੋ, ਮੂਵੀ ਬਣਾਓ, ਦੇਖੋ। ਚਲੋ ਮੈਂ ਤੁਹਾਨੂੰ ਮੇਰੇ ਵਾਰਡ ਦੀ ਦਿਖਾਉਣਾ।
ਕਿਹੜਾ ਵਾਰਡ ਆ ਤੁਹਾਡਾ?
ਵਾਰਡ ਨੰਬਰ 3 ਦਾ ਬੇੜਾ ਗਰਕ ਕਰਤਾ ਜੀ। ਕਿਤੇ ਟੱਪਣ ਨੂੰ ਇੰਚ ਜਗ੍ਹਾ ਨਹੀਂ ਹੈਗੀ, ਇੰਚ। ਐਡੀ ਐਡੀ ਚੀਕ ਹੋਈ ਪਈ ਹੈ। ਕੋਈ ਗਲੀ ਨਹੀਂ ਬਣੀ, ਕੋਈ ਨਾਲੀ ਨਹੀਂ ਬਣੀ। ਫੋਕੇ ਦਾਅਵੇ ਨੇ, ਅਸੀਂ ਗਲੀਆਂ ਬਣਾਤੀਆਂ, ਵਿਕਾਸ ਕਰਤਾ। ਕੁਛ ਨਹੀਂ ਹੋਇਆ, ਮਾਨਸਾ ਸ਼ਹਿਰ ਦਾ ਕੋਈ ਵਿਕਾਸ ਨਹੀਂ ਹੋਇਆ। ਮੇਰੇ ਨਾਲ ਚੱਲੋ, ਕੋਈ ਇੱਕ ਗੱਲ ਮੈਂ ਤੁਹਾਨੂੰ ਕਲੀਅਰ ਕਰਾਉਣਾ।
ਹੁਣ
ਧੰਨਵਾਦ।